ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਹੀ ਦੁੱਖਦਾਈ ਘਟਨਾ ਹੋਈ ਆ। ਫੌਜੀ ਮੁੰਡੇ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਤੇ ਫੌਜ ਦੇ ਵਿੱਚੋਂ ਛੁੱਟੀ ਆਇਆ ਸੀਗਾ ਤੇ ਹੁਣ 2 ਦਿਨ ਹੋ ਗਏ, ਉਸਦੀ ਡੈੱਡ ਬੋਡੀ ਜਿਹੜੀ ਲੱਭ ਨਹੀਂ ਰਹੀ। ਤੇ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਜੀ, ਉਸਦੀ ਡੈੱਡ ਬੋਡੀ ਜਿਹੜੀ ਛੇਤੀ ਮਿਲ ਜਾਵੇ, ਤਾਂ ਜਿਹੜਾ ਪਰਿਵਾਰ ਆ ਅਖੀਰਲੀ ਵਾਰ ਮੂੰਹ ਦੇਖ ਰਵੇ, ਕਿਉਂਕਿ ਵੀ ਬਹੁਤ ਸਾਰੇ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਦੀਆਂ ਹਲੇ ਤੱਕ ਡੈੱਡ ਬੋਡੀਆਂ ਨਹੀਂ ਮਿਲੀਆਂ ਤੇ ਵਾਹਿਗੁਰੂ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਹੁਣ ਅਸੀਂ ਉੱਥੇ ਜੀ ਜਾ ਰਹੇ ਹਾਂ ਤੇ ਸਾਡੇ ਵੱਲੋਂ ਜਿੰਨਾ ਟਾਈਮ ਡੈੱਡ ਬੋਡੀ ਨਹੀਂ ਲੱਭਦੀ ਤੇ ਉਸ ਦੁਖੀ ਪਰਿਵਾਰ ਦੀ ਬਿਨਾਂ ਕਿਸੇ ਲਾਲਚ ਤੋਂ ਜਿਹੜੀ ਅਸੀਂ ਹੈਲਪ ਕਰਾਂਗੇ। ਤੇ ਵਾਹਿਗੁਰੂ ਮਿਹਰ ਰੱਖਣ ਜੀ ਤੇ ਜਿਹੜੀ ਡੈੱਡ ਬੋਡੀ ਉਹ ਜਲਦੀ ਮਿਲ ਜਾਵੇ। ਤੇ ਸੰਗਤ ਜੀ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੀ ਗੰਗ ਕਰਨਾਲ ਨਹਿਰ ਆ ਤੇ ਉਸ ਦੇ ਵਿੱਚ ਕੋਈ ਵੀ ਡੈੱਡ ਬੋਡੀ ਜਾਂਦੀ ਦਿਸੇ ਤਾਂ ਸਾਡੇ ਦਿੱਤੇ ਨੰਬਰ ਤੇ ਸੰਪਰਕ ਜ਼ਰੂਰ ਕਰਿਓ ਜੀ। 8264704259, ਇਹ ਜੀ ਮੇਰਾ ਨੰਬਰ ਆ। ਤੇ ਜ਼ਰੂਰ ਜੇ ਕੋਈ ਵੀ ਡੈੱਡ ਬੋਡੀ ਜਾਂਦੀ ਦਿਸੇ ਤਾਂ ਫੋਨ ਜ਼ਰੂਰ ਲਿਓ ਜੀ। ਹਰੀਹਰ ਚੌਂਕ ਬਾਲੇਵਾਲ ਹੈੱਡਾਂ ਤੋਂ ਅੱਗੇ 5 ਕਿਲੋਮੀਟਰ ਤੋਂ ਮੁੰਡੇ ਨੇ ਛਾਲ ਮਾਰੀ ਆ। ਤੇ ਇਹ ਜੀ ਗੰਗ ਕਰਨਾਲ ਨਹਿਰ ਵੱਜਦੀ ਆ, ਇਹ ਜਾਂਦੀ ਆ ਜੀ ਗਾਂਹ ਫਾਜ਼ਿਲਕਾ ਤੇ ਬੀਕਾਨੇਰ, ਅੱਗੇ ਕਾਫੀ ਗਾਂਹ ਜਾਂਦੀ ਆ। ਤੇ ਜੇ ਕਿਸੇ ਨੂੰ ਵੀ ਕੋਈ ਡੈੱਡ ਬੋਡੀ ਦਿਸੇ ਤਾਂ ਜੀ ਜ਼ਰੂਰ ਦੱਸਿਓ ਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ।